ਕਿੰਨੇ ਦਿਨ ਹੋ ਗਏ, ਚਾਚੀ ਵੀ ਨਹੀਂ ਮਿਲੀ। ਅੱਜ ਤੇ ਟੱਕਰ ਕੇ ਆਉਣਾ ਚਾਚੀ ਨੂੰ। ਆਪ ਤੇ ਚਾਚੀ ਨੇ ਆਉਣਾ ਨਹੀਂ। ਫੇਰ ਦਰਵਾਜ਼ਾ ਬੰਦ ਵਾ, ਫੇਰ ਤਾਲਾ ਲੱਗਾ ਵਾ। ਚਾਚੀ ਦੋ ਤਿੰਨ ਦਿਨ ਹੋ ਗਏ, ਚਾਚੀ ਕਿੱਥੇ ਜਾਣ ਡਈ ਆ? ਜਦੋਂ ਆਉਣੀ ਉਦੋਂ ਤਾਲਾ ਲੱਗਾ ਵਾ। ਚਾਚੀ ਤੇ ਕਦੇ ਇੱਕ ਮਿੰਟ ਨਹੀਂ ਆਪਣੇ ਘਰ ਦਾ ਵਸਾਹ ਖਾਂਦੀ। ਹਾਂ, ਸਾਡੇ ਘਰ ਤੱਕ ਆਉਣਾ ਤੇ ਫੇਰ ਤਾਲਾ ਮਾਰ ਕੇ ਆਉਂਦੀ ਆ। ਤਾਂ ਏਡਾ ਤਾਲਾ ਲੱਗਾ ਵਾ। ਕਿਤੇ ਅੰਦਰ ਵੜ ਕੇ ਬਾਹਰੋਂ ਤਾਲਾ ਤੇ ਨਹੀਂ ਲਾਇਆ? ਚਾਚੀ ਹੈ ਵੀ ਬੜੀ ਡਰਪੋਕ ਵਾ। ਚਾਚੀ, ਘਰ ਹੀ ਨਹੀਂ ਆ ਕੋਈ। ਇਹ ਤੇ ਸ਼ਾਂਤੀ ਹੋਈ ਆ। ਪਤਾ ਨਹੀਂ ਕਿੱਥੇ ਗਈ ਹੋਣੀ ਆ। ਰੋਜ਼ ਹੀ ਸੋਚਨੀ ਕੋਈ ਨਾ ਕੋਈ ਗੱਲ ਕਰਕੇ ਆਉਣੀ ਆ, ਤੇ ਪਰ ਚਾਚੀ ਦਾ ਵੀ ਕੁੱਖ ਨਹੀਂ ਹਾਲ। ਓਦਾਂ ਹਰ ਇੱਕ ਗੱਲ ਚਾਚੀ ਮੈਨੂੰ ਦੱਸ ਕੇ ਜਾਂਦੀ ਆ ਨਿੱਕੀ ਨਿੱਕੀ, ਤੇ ਹੁਣ ਜਾਣ ਲੱਗਿਆ ਨਹੀਂ ਦੱਸਿਆ। ਪਤਾ ਨਹੀਂ ਕਿੱਥੇ ਗਈ ਆ। ਚਲੋ ਫੋਨ ਹੀ ਲਾਉਣੀ ਆ, ਫੋਨ 'ਚ ਪਤਾ ਤਾਂ ਲੱਗੂਗਾ ਕਮ ਸੇ ਕਮ ਕਿੱਥੇ ਗਈ ਆ। ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਨਹੀਂ, ਆਪਣਾ ਤੇ ਹਾਲ ਠੀਕ ਵਾ, ਤੇ ਮੈਂ ਘਰ ਆਈ ਆ, ਤੁਸੀਂ ਘਰ ਹੀ ਨਹੀਂ ਆ। ਦੋ ਤਿੰਨ ਦਿਨ ਹੋ ਗਏ, ਜਦੋਂ ਆਉਣੀ ਉਦੋਂ ਤਾਲਾ ਲੱਗਾ ਵਾ। ਕਿਤੇ ਅੰਦਰ ਵੜ ਕੇ ਤੇ ਨਹੀਂ ਤਾਲਾ ਲਾ ਕੇ ਬੈਠੇ ਕਿ ਮੈਨੂੰ ਮੱਥੇ ਨਾ ਲੱਗਣਾ ਪਵੇ ਇਹਨਾਂ ਦੇ? ਭੈਣ ਕੋ ਗਏ ਹੋ? ਤੁਸੀਂ ਤੇ ਕਿਤੇ ਇੰਨੇ ਦਿਨ ਰਹੇ ਨਹੀਂ ਹੋ, ਚਾਚਾ ਜੀ ਵੀ ਹੈਨੀ ਆ। ਚਾਚਾ ਵੀ ਨਾਲ ਗਿਆ ਵਾ? ਤੁਸੀਂ ਇੰਨੇ ਦਿਨ ਕੀ ਕਰਨ ਡੇ ਭੈਣ ਕੋ? ਤੁਸੀਂ ਤੇ ਇੱਕ ਦਿਨ ਸਵੇਰੇ ਜਾਂਦੇ, ਸ਼ਾਮਾਂ ਨੂੰ ਮੁੜ ਆਉਂਦੇ ਹੁੰਦੇ ਹੋ। ਅੱਛਾ ਅੱਛਾ, ਗੋਰੇ ਭਾਈ ਦਾ ਕੰਮ ਬਣ ਗਿਆ ਬਾਹਰ ਦਾ? ਠੀਕ ਆ, ਠੀਕ ਆ। ਨਹੀਂ, ਉਹ ਤੇ ਚੱਲ ਬਹੁਤ ਵਧੀਆ ਹੋਇਆ, ਵਧਾਈਆਂ ਹੋਣ ਤੁਹਾਨੂੰ। ਤੇ ਪਰ ਚੱਲ ਬੰਦਾ ਦੱਸਦਾ ਤੇ ਸਹੀ ਆ। ਨਹੀਂ, ਉਹ ਤੇ ਚਲੋ ਮੈਨੂੰ ਪਤਾ ਕਿ ਚੱਲ ਤੁਸੀਂ ਖਰੀਦਦਾਰੀ ਕਰਨੀ ਆ, ਇੱਥੋਂ ਖਰੀਦਦਾਰੀ ਕਰਕੇ ਚੱਲ ਆਪਣਾ ਹਨਾ ਸੌਖਾ ਹੋ ਜਾਂਦਾ ਕੰਮ। ਕੱਪੜੇ ਕੁੱਪੜੇ ਤੇ ਚੱਲ ਜਾਣ ਲੱਗੇ ਲੈਣੇ ਹੀ ਹੁੰਦੇ ਆ। ਅੱਛਾ ਅੱਛਾ, ਪੈਰ ਤੇ ਬਣਿਆ ਕੰਮ। ਠੀਕ ਆ, ਠੀਕ ਆ। ਚੱਲ ਕੋਈ ਨਹੀਂ, ਬੰਦਾ ਕੱਪੜੇ ਕੁੱਪੜੇ ਲੈਣੇ ਆ ਤੇ ਚੱਲ ਦੋ ਦਿਨ ਪਹਿਲਾਂ ਵੀ ਜਾਣਾ ਤਾਂ ਵੀ ਬੰਦਾ ਦੱਸ ਕੇ ਜਾਂਦਾ, ਨਾਲੇ ਚੱਲ ਮਿਲ ਕੇ ਜਾਂਦਾ ਵਾ। ਘਰ ਤੇ ਕਿਸੇ ਨੂੰ ਪਤਾ ਵੀ ਨਹੀਂ ਆ, ਨਾ ਘਰ ਮਾਤਾ ਨੂੰ ਪਤਾ, ਨਾ ਸਾਬੀ ਵੀਰ ਨੂੰ ਪਤਾ, ਨਾ ਭਾਬੀ ਨੂੰ। ਤੇ ਹੋਰ ਹੈਰਾਨੀ ਵਾਲੀ ਗੱਲ ਵਾ। ਆਉਣਾ ਕਦੋਂ ਤੁਸੀਂ? ਚੱਲ ਕੋਈ ਗੱਲ ਨਹੀਂ, ਹੁਣ ਪਾਰਟੀ ਤੁਹਾਡੇ ਵੱਲ ਬਣਦੀ ਆ, ਭਾਵੇਂ ਤੁਸੀਂ ਚੋਰੀ ਛਿਪੇ ਭਾਜੀ ਨੂੰ ਘੁਲਾਤਾ, ਪਰ ਪਾਰਟੀ ਤੁਹਾਡੇ ਵੱਲ ਬਣਦੀ ਜੇ। ਹਾਂਜੀ, ਆ ਜਾਓਗੇ ਇੱਕ ਦੋ ਦਿਨਾਂ ਤੱਕ? ਚਲੋ ਠੀਕ ਆ, ਲਾਗੇ ਰੌਲਾ ਹੀ ਬੜਾ ਪੈਣ ਡਿਆ, ਮੈਨੂੰ ਲੱਗਦਾ ਅੱਜ ਹੀ ਜਾਣ ਡੇ ਹੋ। ਅੱਛਾ, ਏਅਰਪੋਰਟ ਤੇ ਜਾਣ ਡੇ ਹੋ। ਚੱਲ ਕੋਈ ਗੱਲ ਨਹੀਂ, ਜਾਓ ਫਿਰ ਤੁਸੀਂ ਤੇ ਚੜਾਓ ਤੇ ਫਿਰ ਬਾਅਦ ਵਿੱਚ ਆ ਕੇ ਫੋਨ ਕਰਿਓ ਤੇ ਆ ਜਾਓ ਇੱਕ ਦੋ ਦਿਨਾਂ ਚ।
ਰੱਬ ਦਾ ਵਾਸਤਾ, ਬਹੁਤ ਗਰਮੀ ਹੈ, ਮੇਰਾ ਤੇ ਸਿਰ ਹੀ ਬੌਂਦਲ ਗਿਆ। ਲੈ ਵੀ ਕਿੱਦਾਂ ਧੰਨ ਆ ਇਹ ਜਿਹੜਾ ਮਾਲਕ ਬਣਾ ਬਣਾ ਕੇ ਪਾਈ ਜਾਣ ਡਏ ਆ। ਮੈਂ ਤੇ ਦਿਹਾੜੀ ਅੱਧੀ ਕੰਮ ਕੀਤਾ ਈ ਉਹ ਕੱਲ, ਤੇ ਹੱਥ ਫੁੱਟ ਗਿਆ, ਪਾੜ ਕੇ ਲਹੂ ਸਿੰਮਣ ਡਿਆ ਵਾ। ਕੰਮ ਨਹੀਂ ਨਾ ਕਦੀ ਇਹੋ ਜਿਹਾ ਕੀਤਾ। ਹੁਣ ਚੰਗਾ ਦਿਹਾੜੀ ਤੇ ਜਦੋਂ ਲਾਏ ਆ ਬੰਦੇ ਤੇ ਐਵੇਂ ਨਾਲ ਟੁੱਟਦੇ ਰਹਿਣਾ। ਪਤਾ ਤੇ ਹੈਗਾ ਚੰਗਾ ਭਲਾ ਵੀ ਉਹਨਾਂ ਨੇ ਕੰਮ ਕਰ ਲੈਣਾ। ਮੈਨੂੰ ਤੇ ਜਾਣ ਕੇ ਹੀ ਨਾ ਫਸਾਇਆ ਐਵੇਂ ਹੀ। ਚੱਲ ਕੁਛ ਨਹੀਂ ਹੁੰਦਾ, ਬਾਹਰ ਹੀ ਗਈ, ਬੈਠਾ ਰਹਿਣਾ।
ਸਾਬੀ ਪੁੱਤ, ਉੱਠ ਕੇ ਕੰਮ ਕਰ ਲੈ, ਇੱਥੇ ਬਹਿ ਗਿਆ ਵਾਂ।
ਕੰਮ ਹੀ ਕਰਨ ਡਿਆ ਸੀ ਮੰਮੀ, ਤੁਹਾਨੂੰ ਬਸ ਸਾਰਿਆਂ ਨੂੰ ਮੈਂ ਬੈਠਾ ਦੇਖਦਾ ਵਾਂ। ਕੰਮ ਕਰਦਾ ਜਦੋਂ, ਉਦੋਂ ਤੇ ਕੋਈ ਆਣ ਕੇ ਨਹੀਂ ਕਹਿੰਦਾ ਵੀ ਬੱਸ ਕਰ, ਗਰਮੀ ਬੜੀ ਪੁੱਤ, ਜ਼ਿਆਦਾ ਨਾ ਕੰਮ ਕਰ।
ਪੁੱਤ, ਮੈਂ ਤੇ ਆਪ ਚਾਹੁੰਦੀ ਆ ਵੀ ਤੂੰ ਪੱਖੇ ਥੱਲੇ ਬੈਠਾ ਰਵੇਂ, ਪਰ ਕੀ ਕਰੀਏ, ਇੱਕ ਮੁਸੀਬਤ ਹੀ ਆ ਸਾਡੇ ਗਲ ਪਈ। ਕੀ ਕਰੀਏ, ਆਂਦੇ ਹੁੰਦੇ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਵਾ। ਜੇ ਉਹ ਅੰਦਰੋਂ ਨਿਕਲ ਆਈ ਤੇ ਉਹਨੇ ਗੱਲਾਂ ਸੁਣਾਉਣ ਲੱਗੀ ਨੇ ਬਾਕੀ ਨੀ ਲੈਣੀ।
ਅੰਦਰ ਨਹੀਂ ਆ ਮੰਮੀ, ਉਹ ਬਾਹਰ ਨੂੰ ਗਈ ਓ। ਕੋਈ ਨਹੀਂ, ਮੈਂ ਧਿਆਨ ਰੱਖਣ ਡਿਆ ਤਾਂ ਹੀ ਇੱਥੇ ਬੈਠਾ। ਜਦੋਂ ਆਈ ਨਾ ਕਿਤੇ, ਉਹ ਝੀਤ ਥਾਣੀ ਦਿਖ ਜਾਣਾ ਬੂਹੇ ਦੀ, ਫੇਰ ਮੈਂ ਭਾਜੂ ਤੇ ਕਰ ਲਊਂ ਕੰਮ।
ਬਾਹਰ ਨੂੰ ਗਈ? ਉਹ ਕਿੱਥੇ ਚਲ ਗਈ?
ਕੀ ਪਤਾ, ਜੇ ਮੈਂ ਪੁੱਛਿਆ ਨਾ ਤੇ ਸੌ ਉਹਨੇ ਅੱਗਿਓਂ ਲੜਨ ਪੈਣਾ ਏ।
ਤੇਰੇ ਗਲੇ ਨੂੰ ਕੀ ਹੋਇਆ ਵਾ, ਠੀਕ ਵਾ?
ਉਦਾਂ ਹੀ ਬੈਠਾ। ਕੱਲ ਮੰਮੀ ਕੰਮ ਬੜਾ ਕੀਤਾ, ਦੁਪਹਿਰ ਸੀਗੀ ਤੇ ਉਹ ਮੈਨੂੰ ਲੱਗਦਾ ਕੱਲ ਦੀ ਥਕਾਵਟ ਜਿਹੀ ਹੋਈ, ਗਲੇ ਨੂੰ ਵੀ ਵੇਖ ਕਿੱਦਾਂ ਜਿੱਦਾਂ ਨਾ।
ਦਵਾਈ ਦੂਈ ਲੈ ਆਉਣੀ ਸੀ ਇੱਕ ਤੇ ਚੰਗੀ, ਇਹ ਸਾਡੇ ਗਲ ਪਈ ਔਂਤਰਾ, ਕੀ ਸਾਡਾ ਲਹੂ ਪਾਣੀ ਇੱਕ ਕੀਤਾ ਇਹਨੇ।
ਹੋਰ ਕੀ ਆ, ਹੁਣ ਵੀ ਲੱਗਾ ਸੀ ਉਹਨਾਂ ਨਾਲ, ਪਰ ਮੈਨੂੰ ਚੱਕਰ ਜਿਹੇ ਆਉਣ ਡਏ ਆ ਤੇ ਮੈਂ ਕਿਹਾ 10 ਮਿੰਟ ਬਹਿਣਾ ਇੱਥੇ।
ਜੇ ਗਈ ਸੀ ਉਹ ਤੇ ਫਿਰ ਇੱਥੇ ਬੈਠਾ ਤੇ ਫਿਰ ਪੱਖੇ ਥੱਲੇ ਚੱਲ ਜਾਣਾ ਘੜੀ।
ਪੱਖੇ ਥੱਲੇ ਗਿਆ ਨਾ, ਹੋਰ ਆਈ ਨੂੰ ਸੁੱਖ ਨੇ ਦੱਸਤਾ ਨਾ ਵੀ ਅੰਦਰ ਆਣ ਕੇ ਬੈਠਾ, ਫੇਰ ਉਹਨੇ ਸੌ ਸੌ ਗੱਲਾਂ ਕਰਨੀਆਂ। ਮੈਂ ਇੱਥੇ ਹੀ ਠੀਕ ਆ।
ਇੱਕ ਤੇ ਸੁੱਖ ਉਹਦੀ ਚਮਚੀ ਆ, ਕੋਈ ਗੱਲ ਹੋਵੇ ਉਸੇ ਵੇਲੇ ਦੱਸ ਦੇਣਾ। ਇਹਨੂੰ ਪਤਾ ਨਹੀਂ ਘਰਦਿਆਂ ਨਾਲੋਂ ਬਾਹਰ ਦੇ ਕਿਉਂ ਚੰਗੇ ਲੱਗਦੇ ਆ।
ਤੁਸੀਂ ਏਦਾਂ ਕਰੋ, ਮੈਨੂੰ ਨਾ ਪੈਸੇ ਚਾਹੀਦੇ ਆ ਸ਼ਾਮ ਨੂੰ।
ਪੈਸੇ ਚਾਹੀਦੇ? ਤੂੰ ਪੈਸੇ ਕੀ ਕਰਨੇ ਆ?
ਉਹ ਚਾਹੀਦੇ ਆ, ਪੁੱਛੋ ਨਾ, 500 ਰੁਪਈਆ ਚਾਹੀਦਾ, ਕੋਈ ਸਮਾਨ ਲਿਆਉਣਾ ਵਾ।
ਚੱਲ ਕੋਈ ਨਹੀਂ ਆ, ਵੇਖ ਲੂੰਗੀ ਹੈਗੇ ਆ ਕੋਲ ਕਿ ਨਹੀਂ, ਉਹ ਵੀ ਡਈ ਸੀ ਪੈਸੇ ਮੰਗਣ।
ਚਾਹੀਦੇ ਆ, ਕੋਲ ਹੈਗੇ ਨਹੀਂ, ਚਾਹੀਦੇ ਆ ਮੈਨੂੰ।
ਚਾਹੀਦੇ ਆ ਤੇ ਮਿਲ ਜਾਣਗੇ।
ਆਹੋ।
ਚਾਹੀਦੇ ਆ, ਚਾਹੀਦਾ ਦੌਕੇ ਨਾਲ ਜੋ ਕਹਿਣ ਡਿਆ ਵਾ, ਤੂੰ ਕਿਉਂ ਉਹਦੇ ਵਾਲਾ ਪੰਮ ਵਾਲਾ ਹਿਸਾਬ ਲੱਭ ਲਿਆ ਵਾ ਤੇ ਦੌਕੇ ਨਾਲ ਹੀ ਬੋਲਣਾ ਤੂੰ।
ਪੰਮ ਵਾਲਾ ਹੀ ਲੱਭਾ ਲਓ, ਉਹਦਾ ਤੇ ਕੋਈ ਨਾ ਕੋਈ ਹੱਲ ਕਰਨਾ ਨਾ ਫਿਰ ਮੈਂ।
ਉਹਦਾ ਹੱਲ ਕਰਨਾ।
ਉਹ ਚੱਲ, ਸਵਾਲ ਜਵਾਬ ਨਾ ਬਹੁਤੇ ਕਰੋ, ਜਾਓ ਪਾਣੀ ਲਿਆ ਕੇ ਦਿਓ। ਆ ਤੇ ਪਾਣੀ ਵੀ ਬਕਲਿਆ, ਗਰਮ ਹੀ ਹੋ ਇਹਦੇ ਵਿੱਚ ਵੀ।
ਤੇ ਅੰਦਰ ਆ ਜਾ, ਇੱਥੋਂ ਘਰੋਂ ਤੇ ਨਹੀਂ ਕੱਢਿਆ।
ਮੈਂ ਨਹੀਂ ਜਾਣਾ ਅੰਦਰ, ਫੇਰ ਆ ਗਈ ਸਿਆਪਾ ਪਾਊਗੀ। ਜਾਓ ਲਿਆਓ ਪਾਣੀ ਦਾ ਗਲਾਸ।
ਤੇ ਜੇ ਤਾਂ ਆ ਗਈ ਤਦ ਵੀ ਸਿਆਪਾ ਪੈਣਾ, ਤਦ ਕਿਹੜਾ ਨਹੀਂ ਪੈਣਾ।
ਤੇ ਮੈਂ ਕਹਿਣਾ ਪਾਣੀ ਪੀਣ ਲਈ ਬੈਠਾ ਵਾਂ।
ਤੂੰ ਤੇ ਵੈਸੇ ਹੀ ਜਾਣਾ, ਜਾ ਕੇ ਮੇਰੇ ਦੁਆਲੇ ਹੋ ਜਾਣਾ, ਫੇਰ ਉਹਨੇ ਬੋਲਣ ਲੱਗੀ ਸਾਹ ਨਹੀਂ ਲੈਣਾ ਉਹਨੇ, ਤੇ ਦੂਜੀ ਨੇ ਵੀ ਨਾਲ ਰਲ ਜਾਣਾ ਵਾ।
ਪਾਣੀ ਲਿਆ ਦਿਓ, ਐਵੇਂ ਇੱਥੇ ਬਹਿਸ ਬਸਾਈ ਫੇਰ ਟਾਈਮ ਖਰਾਬ ਕਰਨ ਡਏ ਆ।
ਲਿਆ ਦਿੰਨੀ ਆ।
ਆਹ, ਲਿਆ ਦਿੰਨੀ ਆ ਇੱਥੇ, ਛੇਤੀ ਲਿਆਇਓ, ਕੰਮ ਕਰਾਂ ਕੋਈ ਉੱਠ ਕੇ ਫਿਰ। ਆ ਨਾ ਜਾਵੇ।
ਤੇ ਹੋਰ ਏਦਾਂ ਹੀ ਆ, ਜੀ ਨੀ ਲੱਗਣ ਵਾਲੀ ਗੱਲ ਇਹੀ ਹਿਸਾਬ ਆ। ਹੁਣ ਤੁਹਾਨੂੰ ਪਤਾ ਹਰ ਇੱਕ ਗੱਲ ਮੈਂ ਤੁਹਾਡੇ ਨਾਲ ਕਰ ਲੈਣੀ ਦੁੱਖ ਸੁੱਖ। ਮੈਂ ਕਿਹਾ ਚੱਲ ਚਾਚੀ ਵੱਲੋਂ ਘੜੀ ਹੋ ਕੇ ਆਉਣੀ ਆ। ਤੇ ਵੇਖ ਲੈ ਚਾਚੀ ਓਦਾਂ ਮੈਨੂੰ ਧੀ ਧੀ ਕਰਦੀ ਆ, ਤੇ ਜਾਣ ਲੱਗਾ ਕਿਤੇ ਧੀ ਨੂੰ ਫੋਨ 'ਚ ਵੀ ਨੀ ਦੱਸਿਆ ਝੂਠਾ ਸੱਚਾ ਹੀ ਕਿ ਮੈਂ ਚੱਲੀ ਆ। ਮੈਂ ਕਿਹੜੀ ਤੁਹਾਡੇ ਨਾਲ ਏਅਰਪੋਰਟ ਤੇ ਚੱਲ ਚੱਲੀ ਸੀ। ਨਹੀਂ, ਤਾਲਾ ਲੱਗਾ ਹੀ ਆ ਤੁਹਾਡੇ ਘਰ ਦਾ, ਚਾਬੀ ਦੇ ਜਾਂਦੇ ਮੈਨੂੰ, ਕਮ ਸੇ ਕਮ ਮੈਂ ਸਾਫ਼ ਸਫਾਈ ਕਰ ਦਿੰਦੀ। ਤੇ ਹੋਰ ਤੁਹਾਨੂੰ ਪਤਾ ਕਿੰਨਾ ਨੇਰ ਖਾਨਾ ਆਇਆ ਤੇ ਕਿਤੇ ਝਾੜੂ ਝੂੜੂ ਸਾਰਾ ਲਾਉਣ ਵਾਲਾ ਵਾ। ਆਹੋ, ਤੇ ਚਲ ਕੋਈ ਗੱਲ ਨੀ, ਸਾਫ਼ ਸਫਾਈ ਤੇ ਆਉਂਦਿਆਂ ਨੂੰ ਹੋਈ ਹੋਣੀ ਨਾ, ਇੰਨਾ ਸੁੱਖ ਤੁਹਾਨੂੰ ਮੇਰਾ ਹੋਣਾ ਸੀ। ਮਿਸਤਰੀ ਉਧਰ ਕਰਨ ਡਿਆ ਤੇ ਇੱਧਰ ਕੰਮ ਕਰਨ ਡਿਆ। ਹਾਂ, ਲੱਕੜਾਂ ਨੂੰ ਕੀ ਕਰਨ ਡਿਆ ਵਾ?
ਉਹ ਲੱਕੜਾਂ ਨਾ, ਮੈਂ ਕਿਹਾ ਸ਼ਾਮ ਨੂੰ ਘੜੋਕਾ ਲਿਆ ਕੇ ਤੇ ਆ ਚਰਾਉਣੇ ਡਈਏ, ਪਾਟਣ ਲੱਗ ਪਈਆਂ ਵਾ ਲੱਕੜਾਂ, ਜ਼ਿਆਦੀਆਂ ਸੁੱਕ ਗਈਆਂ ਵਾ।
ਹੈ ਤੇ ਸਹੀ ਹੈ, ਮੈਂ ਤਾਂ ਅੱਗੇ ਵੀ ਤੈਨੂੰ ਇੱਕ ਦਿਨ ਕਹਿਣਾ ਕਿ ਬੂਹੇ ਦੇ ਸਾਹਮਣੇ ਬਾਲਣ ਅੰਤਰਾ ਲੱਗਾ ਵਾ ਤੇ ਇਹਨੂੰ ਸਾਈਡ ਤੇ ਪਰੇ ਕਰਕੇ ਲਾ।
ਨਹੀਂ, ਇਹ ਲਾਉਣਾ ਕੀ ਆ ਇੱਥੇ? ਇਹ ਚਕਾਉਣੀਆਂ ਵਾ, ਇਹਨਾਂ ਨੂੰ ਸਟੀਲੀਆਂ ਜੀਆਂ ਕਟਾ ਲੈਨੇ ਆ, ਕੰਮ ਆਉਣਗੀਆਂ ਕਿਤੇ।
ਚੱਲ ਸ਼ੁਕਰ ਆ ਤੈਨੂੰ ਵੀ ਪਤਾ ਲੱਗ ਗਿਆ ਕਿਸੇ ਚੀਜ਼ ਕੰਮ ਆ ਜਾਂਦੀ ਆ। ਤੇ ਉਹ ਫਰਸ਼ ਪੈਣ ਡਿਆ ਪਿਆ ਵਾ ਤੇ ਤੂੰ ਨੀ ਨਾਲ ਲੱਗਾ?
ਓਏ ਉਧਰੋਂ ਹੀ ਆਇਆ ਕੰਮ ਕਰਦਾ, ਉਹ ਲੱਗੇ ਆ ਬੰਦੇ। ਮੈਂ ਕਿਹਾ ਸ਼ਾਮ ਨੂੰ ਮੈਂ ਘੜੁੱਕੇ ਵਾਲੇ ਨੂੰ ਫੋਨ ਕੀਤਾ, ਮੈਂ ਕਿਹਾ ਖੜਨੀਆਂ ਵਾ, ਚੱਲ ਉਦੋਂ ਨੂੰ ਉਹਨੇ ਆ ਜਾਣਾ ਵਾ।
ਤੇ ਲਾਗੇ ਖਲੋ ਕੇ ਫਰਸ਼ ਪਵਾ, ਤੈਨੂੰ ਪਤਾ ਜੇ ਫਰਸ਼ ਦੇ ਵਿੱਚ ਹੁਣ ਉਹ ਹੌਲੀ ਹੌਲੀ ਪਾਉਣ ਡਿਆ ਨਾ ਤੇ ਵੇਖੀ ਜੋੜ ਪੈ ਜਾਣਾ ਈ ਓ। ਤੇ ਉਹਨਾਂ ਨੇ ਤੇ ਆਪਣਾ ਕੰਮ ਕਰਕੇ ਚੱਲ ਜਾਣਾ ਵਾ ਤੇ ਬਾਅਦ ਚ ਸਾਡਾ ਦੋਹਰਾ ਕੰਮ ਪੈਣਾ ਈ ਓ।
ਉਹ ਨਹੀਂ, ਮਿਸਤਰੀ ਬੜਾ ਚੰਗਾ ਵਾ, ਸਿਆਣਾ ਵਾ, ਇਦਾਂ ਦਾ ਨਹੀਂ ਕੰਮ ਕਰਦਾ ਉਹ।
ਚੱਲ ਵੇਖ ਲੈ ਫਿਰ, ਓਦਾਂ ਤੇਰੀ ਮਰਜ਼ੀ ਹੈ ਕਿ ਫਰਸ਼ 'ਚ ਕੋਈ ਜੋੜ ਨਾ ਹੋਵੇ।
ਉਹਦਾ ਮੈਂ ਗੱਲ ਕੀਤੀ, ਆਂਦਾ ਹੁਣ ਅੱਧੀ ਦਿਹਾੜੀ ਤੱਕ ਆਪਾਂ ਇਹ ਕੱਢ ਕੇ ਹੀ ਜਾਣਾ, ਜੋੜ ਨਹੀਂ ਪਾਉਣਾ।
ਚੱਲ ਵੇਖ ਲਾ, ਤਾਂ ਮਿਸਤਰੀ ਤੇ ਬੜਾ ਕੁਛ ਆਂਦੇ ਹੁੰਦੇ, ਆਪਣੇ ਘਰ ਨੂੰ ਵੀ ਸਿਆਣੇ ਬਣੀਦਾ ਹੋਈਦਾ।
ਉਹ ਕਿਤੇ ਨਹੀਂ ਕਰਦੇ, ਸਹੀ ਡੇ ਕੰਮ ਕਰਨ, ਜਿੰਨਾ ਕਹੀਏ ਨਾ ਫਿਰ ਓਨਾ ਬੰਦਾ ਖਿੱਚ ਖਿਚਾਈ ਕਰਕੇ ਖਰਾਬ ਕਰਦਾ ਕੰਮ।
ਨਹੀਂ, ਕੋਈ ਗੱਲ ਨਹੀਂ, ਇੱਥੇ ਤੇ ਸ਼ੈੱਡ ਵਾ ਨਾ, ਇੱਥੇ ਛਾਂ ਵਾ, ਇੱਥੇ ਤੇ ਜਦੋਂ ਮਰਜ਼ੀ ਕੰਮ ਕਰਨਾ। ਪਹਿਲਾਂ ਤਾਂ ਮਿਸਤਰੀਆਂ ਦੇ ਆਣ ਕੇ ਨਿਬੇੜ ਲੈ ਨਾਲ।
ਚੱਲ ਮੈਂ ਚੱਲ ਜਾਣਾ ਵਾ, ਤੂੰ ਜਾ।
ਆਹੋ, ਆ ਜਾ ਫਿਰ।
ਆਉਣਾ।
ਨਹੀਂ ਮੰਮੀ ਜੀ, ਫਰਕ ਵਾ ਹੁਣ ਤੇ ਬਹੁਤ ਜ਼ਿਆਦਾ। ਅੱਗੇ ਜਿੱਦਾਂ ਹਿੱਲਿਆ ਨਹੀਂ ਜਾਂਦਾ, ਹੁਣ ਚੱਲ ਤੁਰਿਆ ਫਿਰਿਆ ਜਾਂਦਾ ਵਾ। ਹਾਂਜੀ, ਨਹੀਂ ਮੈਡਮ ਨੇ ਵੀ ਇਹੀ ਗੱਲ ਕਹਿੰਦੀ ਵੀ ਸਟਾਰਟਿੰਗ ਸਟਾਰਟਿੰਗ 'ਚ ਹੁੰਦੀ ਵੀਕਨੈਸ, ਚਲੋ ਬਾਅਦ 'ਚ ਸਹੀ ਹੋ ਜਾਂਦਾ ਵਾ। ਹਾਂਜੀ। ਹੁਣ ਮੰਮੀ ਮੇਰਾ ਅੰਬ ਖਾਣ ਨੂੰ ਜੀ ਕਰਨ ਡਿਆ ਸੀ। ਆਹੋ, ਲਿਆ ਤੇ ਦੇਣੇ, ਪਰ ਮੈਂ ਡਰਦੀ ਨਹੀਂ ਕਹਿਣ ਦੀ, ਮੈਂ ਕਿਹਾ ਫੇਰ ਕਹਿੰਦਾ ਨੇ ਕਹਿਣਾ ਵੀ ਗਰਮ ਹੁੰਦੇ ਆ। ਅੱਛਾ, ਵੀ ਥੋੜੇ ਬਹੁਤਾ ਖਾ ਹੀ ਲਈਦਾ ਵਾ। ਠੀਕ ਆ, ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਆ ਸਾਬੀ ਨੂੰ, ਲਿਆ ਦੇਣੇ ਉਹਨਾਂ ਨੇ ਆਪੇ। ਹਾਂ ਮੰਮੀ, ਬਾਕੀ ਦਵਾਈ ਤੇ ਹੁਣ ਬੰਦ ਹੀ ਆ ਤਕਰੀਬਨ, ਹੁਣ ਬਸ ਆਇਰਨ ਕੈਲਸ਼ੀਅਮ ਦੀ ਚੱਲਦੀ ਆ ਹੁਣ। ਹਾਂਜੀ, ਨਹੀਂ ਨਰਸ ਨੇ ਸਮਝਾਤਾ ਸੀ ਕਿ ਆਇਰਨ ਦੀ ਸਵੇਰੇ ਲੈਣੀ ਹੈ ਤੇ ਦੂਜੀ ਜਿਹੜੀ ਆ ਉਹ ਦੁੱਧ ਨਾਲ ਲੈਣੀ ਤੇ ਆਇਰਨ ਦੀ ਦੁੱਧ ਨਾਲ ਨਹੀਂ ਖਾਣੀ ਗੋਲੀ। ਹਾਂਜੀ।
ਠੀਕ ਆ ਮੰਮੀ, ਨਹੀਂ ਕੋਈ ਨੀ, ਟਾਈਮ ਨਾਲ ਹੀ ਖਾਣ ਡਈ ਆ ਦਵਾਈ। ਆਹੋ, ਮੈਡਮ ਵੀ ਇਹ ਗੱਲ ਕਹਿੰਦੀ ਵੀ ਦੋ ਦੋ ਕੁ ਦਿਨਾਂ ਦੀ ਦਵਾਈ ਹੋਊਗੀ, ਪਹਿਲਾਂ ਹੀ ਲੈਣ ਆ ਜਿਓ, ਨਾਗਾ ਨਹੀਂ ਪਾਉਣਾ। ਠੀਕ ਆ ਮੰਮੀ, ਚਲੋ ਮੈਂ ਤੁਹਾਨੂੰ ਕਰਦੀ ਬਾਅਦ ਵਿੱਚ ਫੋਨ ਫਿਰ। ਹਾਂਜੀ, ਠੀਕ ਆ ਮੈਮ।
ਮੰਮੀ ਦਾ ਫੋਨ ਆਉਣ ਡਿਆ?
ਹਾਂਜੀ ਦੀਦੀ, ਮੈਂ ਹੀ ਲਾਇਆ ਸੀ, ਇੱਥੇ ਬੈਠੀ, ਮੈਂ ਕਿਹਾ ਚਲ ਮੰਮੀ ਨਾਲ ਗੱਲ ਕਰ ਲੈਣੀ ਆ।
ਚਲੋ ਉਹ ਤਾਂ ਵਧੀਆ ਹੋ ਗਿਆ, ਕਰ ਲਈ ਗੱਲ। ਤੇ ਫੋਨ ਫੜਾਤਾ ਸਾਬੀ ਵੀਰ ਨੇ ਆਪਣਾ ਤੈਨੂੰ?
ਹਾਂਜੀ, ਦੇ ਗਏ ਸੀ ਮੈਨੂੰ, ਕਹਿੰਦੇ ਆਪੇ ਕਹਿ ਤਾ ਮੰਮੀ ਨੂੰ ਫੋਨ ਲਾ ਲਾ, ਮੈਂ ਕਿਹਾ ਲਿਆਓ ਲਾ ਲੈਣੀ ਆ।
ਅੱਜ ਕਿੱਧਰੋਂ ਸੂਰਜ ਚੜ ਗਿਆ ਵਾ, ਇੰਨਾ ਹੀ ਬਹੁਤ ਵਾ ਜਿਹੜਾ ਫੋਨ ਫਾਨ ਫੜਾਉਂਦਾ ਵਾ, ਚੱਲ ਇਹ ਤੇ ਬੰਦਾ ਲਾ ਤੇ ਸਕਦਾ ਨਾ।
ਅੱਗੇ ਦੀਦੀ ਫੋਨ ਨਹੀਂ ਫੜਾਉਂਦੇ, ਹੁਣ ਤੁਹਾਡੇ ਆਉਣ ਕਰਕੇ ਬੜਾ ਫਰਕ ਪੈ ਗਿਆ ਵਾ।
ਆਹੀ ਗੱਲ ਪਹਿਲਾਂ ਪਹਿਲਾਂ ਵੀ ਤੇ ਗੱਲ ਹੀ ਫੋਨ 'ਚ ਕਰਨੀ, ਉਹ ਤੇ ਕਿਹੜੀ ਗੋਲੀ ਚਲਾ ਦੇਣੀ, ਪਰ ਇਹ ਹੈ ਨਾ ਕਿ ਆਪਣਾ ਫੋਨ ਅਸੀਂ ਦੇਣਾ ਹੀ ਨਹੀਂ।
ਦੀਦੀ ਚੋਰ ਨੂੰ ਕੀ ਕਹਿੰਦੇ ਹੁੰਦੇ, ਆਪਣਾ ਹੀ ਪਾਲਾ ਹੁੰਦਾ, ਉਹਨਾਂ ਨੂੰ ਹੁੰਦਾ ਹੀ ਪਤਾ ਨੀ ਕੀ ਆਪਣੀ ਮਾਂ ਨੂੰ ਇਹਨੇ ਦੱਸ ਦੇਣਾ ਵਾ ਤੇ ਕੀ ਨਹੀਂ ਦੱਸ ਦੇਣਾ।
ਤੇ ਇੱਕ ਗੱਲ ਹੋਰ ਸੁਣ।
ਹਾਂਜੀ।
ਮੈਂ ਚਾਚੀ ਘਰ ਗਈ ਸੀ।
ਅੱਛਾ।
ਤੇ ਚਾਚੀ ਤੋਂ ਉਧਰ ਮੈਂ ਗਈ ਤੇ ਚਾਚੀ ਘਰ ਤਾਲਾ ਲੱਗਾ, ਤੇ ਅੱਜ ਹੀ ਮੈਂ ਗਈ, ਮੈਂ ਕਿਹਾ ਚੱਲ ਘੜੀ ਬਹਿ ਖਲੋ ਕੇ ਆਉਂਦੀ, ਨਾਲੇ ਚਾਚੀ ਦੋ ਤਿੰਨ ਦਿਨ ਹੋ ਗਏ ਆਉਣ ਨੀ ਡਈ ਤੇ ਮੈਨੂੰ ਬੜੀ ਪਰਚੋਲ ਜਿਹੀ ਪਈ ਕਿ ਪਤਾ ਨੀ ਠੀਕ ਠਾਕ ਹੋਵੇ ਤਾਂ ਵੀ ਆ। ਕਿਸੇ ਵੇਲੇ ਮੈਂ ਜਦੋਂ ਦਾ ਮੌਸਮ ਏਦਾਂ ਦਾ ਤਾਂ ਸਰੀਰ ਠੇਚਲ ਜਾਂਦਾ ਵਾ।
ਤੇ ਠੀਕ ਹੈ ਚਾਚੀ?
ਠੀਕ ਚਾਚੀ ਘਰ ਹੀ ਨਹੀਂ।
ਕਿੱਥੇ ਚਲ ਗਈ ਚਾਚੀ ਫਿਰ?
ਚਾਚੀ ਨੂੰ ਉਹ ਦੱਸਣ ਡਈ ਕਿ ਐਡਾ ਤਾਲਾ ਲੱਗਾ ਜਦੋਂ ਜਾਂਦਿਆਂ ਨੂੰ ਗਈ ਆ। ਫਿਰ ਮੈਂ ਫੋਨ ਲਾਇਆ, ਮੈਂ ਕਿਸੇ ਵੇਲੇ ਹੋਰ ਨਾ ਅੰਦਰ ਹੀ ਬੰਦਾ ਪਿਆ ਰਹੇ ਤੇ ਪਤਾ ਨੀ ਲੱਗਦਾ, ਅੱਜ ਕੱਲ੍ਹ ਤਾਂ ਸਰੀਰ ਜਾਨ ਵੀ ਹੈ ਨਹੀਂ।
ਹਾਂਜੀ।
ਤੇ ਫੋਨ ਲਾ ਚਾਚੀ ਆਪਣੀ ਭੈਣ ਕੋ ਗਈ ਹੈ।
ਅੱਛਾ, ਭੈਣ ਕੋਲ ਚਲ ਗਏ ਹੋਣੇ ਫਿਰ, ਠੀਕ ਹੈ।
ਆਹੋ, ਏਦਾਂ ਨੀ ਗਈ ਭੈਣ ਕੋ, ਗੋਰੇ ਵੀਰ ਦਾ ਕੰਮ ਬਣ ਗਿਆ ਬਾਹਰ ਦਾ।
ਹਾਂ। ਅੱਛਾ, ਗੋਰੇ ਦਾ ਕੰਮ ਬਣ ਗਿਆ ਵਾ? ਚੱਲ ਫਿਰ ਤੇ ਬੜਾ ਵਧੀਆ ਹੋ ਗਿਆ, ਚਾਚੀ ਨੇ ਜਾਣ ਲੱਗੀ ਦੱਸਿਆ ਹੀ ਨਹੀਂ।
ਆਹੋ ਆਹੋ।
ਕੀ ਨੀ ਦੱਸਿਆ ਚਾਚੀ ਨੇ?
ਮੈਂ ਤੈਨੂੰ
ਮੰਮੀ, ਗੋਰੇ ਦਾ ਕੰਮ ਬਣ ਗਿਆ, ਬਾਹਰ ਚਲ ਗਿਆ ਕਹਿੰਦੇ ਚਾਚੀ।
ਚਲ ਗਿਆ ਵਾ, ਚਲ ਗਿਆ।
ਗੋਰਾ ਬਾਹਰ ਚਲ ਗਿਆ?
ਹਾਂਜੀ।
ਆਹੋ, ਹੁਣੇ ਮੈਂ ਗਈ ਸੀ ਉਧਰ ਤੇ ਉਹ ਡਈ ਗੱਲ ਚੱਲਣ ਤੇ ਉਹ ਕਹਿਣ ਡਈ ਤੇ ਕਹਿੰਦੀ ਆਵਾਜ਼ ਬੜੀ ਆਉਣ ਡਈ ਸੀ, ਕਹਿੰਦੀ ਏਅਰਪੋਰਟ ਤੇ ਜਾਣ ਡਏ ਆ, ਤੇ ਚਾਚੀ ਦੇ ਨਾਲ ਗਈ ਉਹ ਤੇ ਏਅਰਪੋਰਟ ਤੇ ਚੜਾਉਣ ਵੀ।
ਅੱਛਾ। ਲੈ ਫਿਰ ਤੇ ਵਧੀਆ ਹੋ ਗਿਆ, ਚੱਲ ਹੈਪੀ ਵੀ ਟਿਕਾਣੇ ਲੱਗ ਗਈ ਤੇ ਗੋਰਾ ਵੀ, ਦੋਵੇਂ ਜਾਣੇ ਟਿਕਾਣੇ ਲੱਗ ਗਏ।
ਆਹੋ। ਗੋਰਾ।
ਵੇਖ ਲੈ ਕਿਤੇ ਨਾਂ ਨੀ ਲਿਆ ਉਹਨੇ, ਘਰ ਵੀ ਆਉਂਦੀ ਰਹੀ ਆ ਵੀ ਗੋਰਾ ਬਾਹਰ ਜਾਣਾ ਵਾ, ਚਾਹੇ ਮਿਲ ਕੇ ਗਾਊਗਾ, ਕੁਛ ਨੀ ਨਾ। ਹੈਪੀ ਵੀ ਗਈ ਤੇ ਉਹਨੂੰ ਵੀ ਓਦਾਂ ਹੀ ਤੋਰਤਾ।
ਚਲ ਕੋਈ ਨੀ ਮੰਮੀ, ਹੁਣ ਸਾਡੀ ਮਨਜੀਤ ਦੀਦੀ ਕਿਹੜੀ ਦੱਸ ਕੇ ਗਈ ਸੀ, ਉਹ ਵੀ ਤਾਂ ਚੁੱਪ ਚਪੀਤੇ ਚਲ ਗਈ ਸੀ।
ਨਾਲੇ ਏਦਾਂ ਹੀ ਹੁੰਦੀ ਹੈ।
ਮਨਜੀਤ ਦੀਦੀ ਪੁੱਤ ਸਹੁਰੇ ਹੀ ਆਪਣੇ ਤੇ ਉਹਨੇ ਕੀ ਦੱਸਣਾ ਸੀ, ਇਹ ਤੇ ਇੱਥੋਂ ਘਰੋਂ ਹੀ ਜਾਣਾ ਸੀ ਨਾ ਆਪਣੇ ਘਰੋਂ।
ਚਲ ਮੰਮੀ, ਹੋ ਜਾਂਦਾ ਕਿਸੇ ਵੇਲੇ ਬੰਦਾ।
ਗੁੱਸਾ ਤੇ ਆ ਜਾਂਦਾ ਕਿ ਦੱਸ ਕੇ ਨਹੀਂ ਗਏ, ਤੇ ਪਰ ਤੁਹਾਨੂੰ ਪਤਾ ਭਾਬੀ ਅੱਜ ਕੱਲ ਦੱਸ ਕੇ ਜਾਣ ਦਾ ਵੀ ਜ਼ਮਾਨਾ ਹੈ ਨਹੀਂ ਆ।
ਜ਼ਮਾਨਾ ਹੈ ਨੀ, ਆਪਣਿਆਂ ਤੇ ਨੀ ਯਕੀਨ ਕਰ ਸਕਦੇ।
ਅੱਗੇ ਅੱਗੇ ਲੋਕੀ ਗੱਲ ਦੱਸ ਦਿੰਦੇ ਤੇ ਕਹਿਣਾ ਕਿ ਕਿਸੇ ਨੇ ਖੁਸ਼ ਹੋਣਾ ਸਾਡੀ ਗੱਲ ਦੇ ਵਿੱਚ, ਅਸੀਂ ਤਾਂ ਕਰਕੇ ਦੱਸੀਏ। ਹੁਣ ਤੇ ਡਰ ਲੱਗਦਾ, ਆਪਣਾ ਆਪਣੇ ਨੂੰ ਗੱਲ ਨਹੀਂ ਦੱਸਦਾ ਕਿਉਂਕਿ ਜਰੀ ਨਹੀਂ ਜਾਣੀ।
ਸਾੜਾ ਪੈ ਜਾਂਦਾ ਪਹਿਲਾਂ ਹੀ ਦੁਨੀਆ ਨੂੰ।
ਹੈ।
ਜਰਨ ਦੀ ਗੱਲ ਕੀ ਪੰਮ ਪੁੱਤ, ਦੱਸ ਜਾਂਦੀ ਤੇ ਚੱਲ ਇਹ ਪਿਆਰ ਦੇ ਦਿੰਦੇ ਉਹਨੂੰ, ਨਾਲੇ ਮਿਲ ਜਾਂਦੀ। ਸੁੱਖ ਇੰਨਾ ਕਰਦੀ ਹੈ ਗੋਰੇ ਹੁਣਾਂ ਨਾਲ, ਚੱਲ ਮਿਲ ਜਾਂਦਾ ਗੋਰਾ ਤੇ ਉੱਥੇ ਕੀ ਹੋਣ ਲੱਗਾ ਸੀ? ਆਪਾਂ ਕਿਹੜਾ ਉੱਥੇ ਰੋਕ ਦੇਣ ਲੱਗੇ ਹਾਂ।
ਮੰਮੀ ਅੱਗੇ ਗੋਰਾ ਅੱਗੇ ਗੋਰਾ ਇੱਥੇ ਕਿੰਨਾ ਘੁੰਮਦਾ ਮਿਲਣ, ਮਸਾਂ ਹੀ ਆ ਦੀਦੀ ਇੱਕ ਦੋ ਵਾਰ ਆਇਆ ਇੱਧਰ।
ਉਹ ਵਿਚਾਰਾ ਸੰਗਦਾ ਬੜਾ, ਇੱਕ ਦਿਨ ਮੈਨੂੰ ਵੀ ਬਾਹਰ ਟੱਕਰਿਆ ਸੀ ਤੇ ਉਧਰ ਮੈਂ ਉੱਥੇ ਵੇਖਿਆ ਸੀ ਤੇ ਮੈਂ ਤੇ ਸਗੋਂ ਉਹਨੂੰ ਕਦੇ ਮਿਲੀ ਵੀ ਨਹੀਂ ਸੀ ਇੰਨਾ।
ਹੈਪੀ ਆਉਂਦੀ ਰਹੀ ਆ, ਹੈਪੀ ਨੂੰ ਵੀ ਮੰਮੀ ਹੁਣੀ ਗੁੱਸੇ ਹੋ ਲੈਂਦੇ ਰਹੇ ਤੇ ਉਹ ਵੀ ਨੀ ਬਾਅਦ ਚ ਆਈ ਇੱਧਰ।
ਜਦੋਂ ਨਿਆਣਿਆਂ ਨੂੰ ਆਏ ਨੂੰ ਮੋਹ ਤੇ ਕਰੋ ਤੇ ਨਿਆਣਾ ਫੇਰ ਹੀ ਆਉਂਦਾ, ਭਾਵੇਂ ਨਿਆਣਾ ਤੇ ਭਾਵੇਂ ਸਿਆਣਾ ਵਾ। ਤੇ ਜਦੋਂ ਅਸੀਂ ਮੱਥੇ ਤੇ ਤਿੜੀਆਂ ਪਾਈਆਂ ਰੱਖਣਾ ਤੇ ਨਿਆਣਾ ਤਾਂ ਬਾਹਰ ਆਉਂਦਾ, ਉਹ ਕਿਹੜਾ ਘਰੋਂ ਕੱਢਿਆ।
ਸਿਆਣਾ। ਉਹ ਬਾਅਦ ਚ ਆਏ ਨੀ ਇੱਥੇ ਤੇ।
ਮੋਹ ਤੇ ਬਥੇਰਾ ਕਰਦੇ ਰਹੇ ਆ, ਵੇਖ ਵੇਖ ਕੇ ਫਰਕ ਪੈਂਦਾ। ਚੱਲ ਕੋਈ ਨੀ ਆ, ਪਤਾ ਲੱਗ ਗਿਆ ਕਿੰਨਾ ਕੁ ਚਾਚੀ ਤੇਰੇ ਨਾਲ ਕਰਦੀ, ਤੂੰ ਚਾਚੀ ਦੀ ਹੋਈ ਮਰਦੀ ਹੈ ਨਾ, ਪਤਾ ਲੱਗ ਗਿਆ ਨਾ ਅੱਜ ਤੈਨੂੰ।
ਲੈ।
ਲੈ ਦੱਸ ਇਹਦੇ ਵਿੱਚ ਮੰਮੀ ਕਿਹੜੀ ਗੱਲ ਵਾ ਕਿ ਹੋਈ ਮਰਦੀ ਹੈ।
ਹਾਂ।
ਤੁਸੀਂ ਸੋ ਖੁਸ਼ ਹੋ ਵੀ ਚਲੋ ਪਰਮਾਤਮਾ ਨੇ ਉਹਦਾ ਕੰਮ ਬਣਾਇਆ ਤੇ ਚਲੋ ਸਿੱਧੀਆਂ ਪਰਮਾਤਮਾ ਪਾਵੇ ਤੇ ਚਲੋ ਇੰਨੀ ਮਿਹਨਤ ਕਰਨੀ, ਹਮ ਤੇਰੇ ਲੱਖਾਂ ਨਾਲ ਪੈਸੇ ਲੱਗਦੇ ਆ।
ਤੇ ਖੁਸ਼ ਹੀ ਆ ਮੈਂ, ਕਿਹੜਾ ਦੁਖੀ ਆ? ਮੈਂ ਤੇ ਓਦਾਂ ਗੱਲ ਕਰਨ ਡਈ ਵੀ ਤੇਰੇ ਨਾਲ ਵੀ ਨੀ ਗੱਲ ਕੀਤੀ, ਤੇਰੇ ਨਾਲ ਵੀ ਨੀ ਗੱਲ ਕੀਤੀ। ਗੱਲ ਤੇ ਕਰਦੀ, ਮੇਰੇ ਨਾਲ ਨਹੀਂ ਕਰਦੀ, ਤੁਹਾਡੇ ਨਾਲ ਕਰ ਦਿੰਦੀ।
ਚਲੋ ਕੋਈ ਗੱਲ ਨਹੀਂ ਮੰਮੀ, ਆਪਾਂ ਤੇ ਖੁਸ਼ ਵਾਂ, ਸਾਨੂੰ ਨਹੀਂ ਗੁੱਸਾ ਹੈਗਾ ਕਿਸੇ ਗੱਲ ਦਾ। ਫਿਰ ਕੀ ਨਹੀਂ ਦੱਸਿਆ ਤੇ ਆਣ ਕੇ ਆਪੇ
ਨਹੀਂ ਨਹੀਂ, ਉਹ ਕਹਿਣ ਵੀ ਡਈ ਆ। ਕਹਿੰਦੀ ਮੈਂ ਜਾਣਾ ਵੀ ਤੁਹਾਨੂੰ ਦੱਸ ਕੇ, ਤੇ ਪਰ ਆਂਦੀ ਕੱਪੜੇ ਕੁੱਪੜੇ ਵੀ ਲੈਣ ਵਾਲੇ ਸੀ। ਕਹਿੰਦੀ ਤੈਨੂੰ ਪਤਾ ਇੱਥੋਂ ਚੀਜ਼ ਲੈਣੀ ਤਾਂ ਆਂਦੀ ਮਾਸੀ ਭੈਣ ਮੇਰੀ ਆਂਦੀ ਕਿ ਚਲ ਉੱਥੋਂ ਆਣ ਕੇ ਤੇ ਕੱਪੜੇ ਕੁੱਪੜੇ ਲੈ ਲਓ।
ਨਾਲੇ ਦੀਦੀ ਨਾਲੇ ਦੀਦੀ
ਉਹ ਸਾਰੀ ਇਹਦੀ ਚਾਲ ਵਾ, ਉਂਝ ਦੱਸਣਾ ਨਹੀਂ ਕੁਛ, ਤਦ ਕਰਕੇ ਬਹਾਨੇ ਲੱਭਦੀ ਆ। ਓਦਾਂ ਬੜੀ ਚਲਾਕ ਵਾ, ਜੇ ਕਿਸੇ ਦੀ ਗੱਲ ਕਰਨੀ ਹੋਵੇ ਨਾ ਤੇ ਓਦਾਂ ਇਹਨੇ ਕੰਡੇ ਹੀ ਲੂਹ ਜਾਣੇ ਗੱਲ ਕਰਕੇ।
ਉਹ ਨਾਲੇ ਦੀਦੀ ਫਲੈਟਾਂ ਵੀ ਬੰਦ ਬੁੰਦ ਹੋਣ ਡਈਆਂ ਸੀ ਨਾ, ਉਹਦੇ ਕਰਕੇ ਉਹਨਾਂ ਨੂੰ ਆਪਣੀਆਂ ਭਾਜੜਾਂ ਪੈ ਗਈਆਂ ਹੋਣੀ।
ਕਿੰਨਾ ਕੁਝ।
ਮੈਂ ਤੇ ਬੜੀ ਖੁਸ਼ ਆ ਵੀ ਚਲੋ ਵਧੀਆ ਬਣ ਗਿਆ ਵਾ।
ਉਹ ਤਾਂ ਮੇਰਾ ਜੀ ਨੀ ਮੇਰਾ ਕਰਦਾ ਕਹਿਣ ਨੂੰ, ਤੇ ਸੱਚੀ ਗੱਲ ਕਿਸੇ ਨੇ ਕਹੀ ਹੈ ਨਾ ਕਿ ਆਪਣਾ ਹੀ ਆਪਣੇ ਤੋਂ ਸੜਦਾ ਵਾ। ਵੇਲਾ ਮਾੜੀ ਜੀ ਗੱਲ ਪਤਾ ਲੱਗੀ ਹੈ ਨਾ ਤੇ ਉਸ ਵੇਲੇ ਮੱਥੇ ਤੀੜੀਆਂ ਪਾ ਕੇ ਤੇ ਸਾਨੂੰ ਸੁਣਾਉਣ ਲੱਗ ਪਈ।
ਤੇ ਉਹੀ ਗੱਲ, ਬਗਾਨਿਆਂ ਨੇ ਸਾਡੇ ਕੋਲ ਕੀ ਲੈਣਾ ਵਾ? ਬਗਾਨਿਆਂ ਨੂੰ ਕਾਹਦਾ ਸਾਡਾ ਭੇਤ, ਆਪਣੇ ਹੀ ਕਰਦੇ ਹੁੰਦੇ, ਗੱਲ ਨਾਲ ਲਾ ਕੇ ਮਾਰਦੇ।
ਆਪਣਾ ਗਿਆ ਵਾ ਤੇ ਸੁੱਖ ਕਿੰਨੀ ਭਾਬੀ ਰੀਝ ਹੁੰਦੀ ਆ, ਕੋਹ ਨਾ ਕੋਹ ਤੇ ਘੱਲਿਆ ਕਰੂਗਾ ਨਾ।
ਤੇ ਹੋਰ ਨਾਲੇ ਮੇਰੀ ਗੱਲ ਸੁਣੋ, ਚਾਚੀ ਸਾਡੇ ਨਾਲ ਤੇ ਬਿਲਕੁਲ ਨਹੀਂ ਮਾੜੀ, ਮੇਰਾ ਵੀ ਹਾਲ ਚਾਲ ਪੁੱਛ ਕੇ ਜਾਂਦੇ, ਓਦਾਂ ਵੀ ਇੱਥੇ ਆਉਂਦੇ ਰਹੇ। ਮੈਨੂੰ ਤਾਂ ਸਗੋਂ ਅਸਾਬੀ ਹੁਣੀ ਅੱਗੇ ਮੇਰੇ ਨਾਲ ਇੰਦਾ ਮਤਲਬ ਤੁਹਾਨੂੰ ਪਤਾ ਦੱਸੀ ਹੈ ਮੈਂ ਸਾਰੀ ਗੱਲ, ਤੇ ਚਾਚੀ ਦਾ ਹੀ ਆਸਰਾ ਹੁੰਦਾ ਸੀ ਮੈਨੂੰ।
ਕਰਦੇ ਹਾਂ। ਇੱਕ ਗੱਲ ਵਾ, ਚਾਚੀ ਹੈ ਵੀ ਖੁਸ਼ ਦੇ ਨਾਲ ਤੇ ਪਰਮਾਤਮਾ ਨੇ ਉਹਨੂੰ ਦੇਣਾ ਵੀ ਬੜਾ ਵਾ। ਤੇ ਜੇ 24 ਘੰਟੇ ਆਪਣੀ ਮਾਤਾ ਨੂੰ ਤੀੜੀਆਂ ਪਾਈ ਰੱਖਣੀਆਂ ਤੇ ਦੇਣਾ ਪਰਮਾਤਮਾ ਨੇ ਫੇਰ ਸਵਾਹ ਸਾਨੂੰ।
ਸਾਰਾ ਕੁਛ। ਤੇ ਦੀਦੀ ਹੁਣ ਗੱਲ ਸੁਣੋ, ਚਾਚੀ ਦੀ ਕੁੜੀ ਵੀ ਟਿਕਾਣੇ ਲੱਗ ਗਈ, ਮੁੰਡਾ ਵੀ ਟਿਕਾਣੇ ਲੱਗ ਗਿਆ, ਸਾਰਾ ਕੁਝ ਉਹਨਾਂ ਦਾ ਸੈੱਟ ਵਾ।
ਆਹੋ।
ਨੀਤਾਂ ਨੂੰ ਮੁਰਾਦਾਂ ਹੁੰਦੀਆਂ।
ਕੀ ਪਤਾ ਹੌਲੀ ਹੌਲੀ ਆ ਚੱਲ ਸਾਲ 6 ਮਹੀਨੇ ਵੇਹਨੇ ਆ ਤੇ ਕੀ ਪਤਾ ਉਹ ਸਾਬੀ ਵੀਰ ਦਾ ਵੀ ਅੰਦਰ ਬਾਹਰ ਦਾ ਬਣਾ ਹੀ ਦੇਣ।
ਆਹੋ, ਉਹਨਾਂ ਨੇ ਬਣਾਉਣਾ ਹੀ ਆ ਫਿਰ।
ਜੇ ਕੋਈ ਭੈਣ ਭਰਾ ਗਿਆ ਤੇ ਜੇ ਅਸੀਂ ਕਿਸੇ ਦੇ ਨਾਲ ਮਿੱਠੇ ਪਿਆਰੇ ਰਵਾਂਗੇ, ਚੰਗੇ ਰਵਾਂਗੇ, ਕਿਸੇ ਦੀ ਖੁਸ਼ੀ ਖੁਸ਼ ਹੋਵਾਂਗੇ ਤੇ ਫੇਰ ਹੀ ਅਗਲਾ ਏਦਾਂ ਕਰਦਾ।
ਹਾਂਜੀ।
ਇਹਨਾਂ ਦਾ ਵੀ ਕੁੱਖ ਨਹੀਂ ਹਾਲ ਹੈਗਾ।
ਕਿੱਦਾਂ ਖੁਸ਼ੀਆਂ ਮਨਾਉਣ ਡਏ ਆ ਜਿੱਦਾਂ ਸਾਬੀ ਬਾਹਰ ਗਿਆ ਹੁੰਦਾ। ਸਾਬੀ ਗਿਆ ਹੁੰਦਾ ਤੇ ਮੈਂ ਤੇ ਆਪ ਖੁਸ਼ ਹੁੰਦੀ। ਇੱਕ ਉਹ ਜਿਹੜੀ ਸਗਾਤ ਵਾ ਨਾ, ਕੋਈ ਨਾ ਕੋਈ ਚੰਗੀ ਖਬਰ ਤੇ ਦੇਣੀ ਨਹੀਂ, ਲਿਆ ਕੇ ਮਾੜੀ ਦੇਣੀ ਹੁੰਦੀ ਆ। ਜਿੰਨੇ ਜਿੱਦਣ ਦੀ ਆਈ ਨਾ ਪੁੱਠਿਆਂ ਪੈਰਾਂ ਵਾਲੀ, ਉਦਣ ਦੀ ਮਾੜੀ ਦੀ ਮਾੜੀ ਖਬਰ ਆਉਣ ਡਈ ਘਰ। ਪਹਿਲਾਂ ਇਹਦੀ ਕੁੜੀ ਬਾਹਰ ਚਲ ਗਈ, ਉਹ ਸੁਣਾ ਦੇਤਾ ਆਣ ਕੇ ਮੇਰੀ ਕੁੜੀ ਬਾਹਰ ਚਲ ਗਈ ਆ। ਤੈਨੂੰ ਤੇ ਖੁਸ਼ੀ ਹੋਊਗੀ, ਮੈਨੂੰ ਤੇ ਅੱਗ ਲੱਗਦੀ ਹੈ ਜਦੋਂ ਇੰਨਾ ਗੱਲਾਂ ਦੱਸਦੀ ਆਣ ਕੇ। ਹੁਣ ਮੁੰਡਾ ਦੱਸਤਾ ਵੀ ਮੁੰਡਾ ਬਾਹਰ ਚਲ ਗਿਆ ਵਾ। ਪਤਾ ਨੀ ਕਰਦੀ ਕੀ ਆ, ਕਿੱਦਾਂ ਇਹਦਾ ਝੱਟ ਹੀ ਕੰਮ ਬਣ ਜਾਂਦਾ ਵਾ। ਮੇਰਾ ਮੁੰਡਾ ਹੀ ਵਿਚਾਰਾ ਇੱਥੇ ਧੱਕੇ ਖਾਣ ਡਿਆ ਈ, ਨਾ ਕੋਈ ਕੰਮ ਬਣਦਾ ਈ ਉਹ, ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਸਾਡੇ ਨਾਲ। ਪਰ ਇਹ ਆ ਵੀ ਇਹਦੇ ਨਿਆਣੇ ਵੀ ਵੱਲ ਆ। ਮੇਰੇ ਤੇ ਆਪਣੇ ਨਿਆਣੇ ਜਿਹੜੇ ਆ ਮੇਰੇ ਰਗਾਂ ਘੁੱਟਣ ਨੂੰ ਫਿਰਨ ਡੇ ਆ, ਤੇ ਨਿਆਣੇ ਚੱਜ ਦੇ ਹੋਣ ਤੇ ਫਿਰ ਆਹ ਕੰਮ ਕਿਉਂ ਹੋਵੇ? ਪਤਾ ਨੀ ਕਿਹੜਾ ਬਾਬਾ ਲੱਭਾ ਈ ਇਹਨੇ, ਜਿਹੜਾ ਬਾਬਾ ਝੱਟ ਹੀ ਇਹਦਾ ਕੰਮ ਬਣਾ ਦਿੰਦਾ ਵਾ।
ਇੱਥੇ ਬਹਿ ਗਏ ਜੇ, ਉੱਥੇ ਮੈਂ ਡਿੱਗ ਜਾਣਾ ਫੇਰ ਹੀ। ਪਾਣੀ ਲਿਆ ਕੇ ਕਿਹਾ ਸੀ ਵੀ ਗਲਾਸ ਲਿਆ ਦੋ।
ਤੇਰਾ ਤੇ ਪਤਾ ਨੀ ਡਿੱਗਣਾ ਕਿ ਨਹੀਂ ਡਿੱਗਣਾ, ਮੈਂ ਤੇ ਡਿੱਗ ਪੈਣ ਲੱਗੀ ਆ।
ਕਿਉਂ ਉਹਨਾਂ ਕੁ ਧੁੱਪੋਂ ਇੱਧਰ ਨੂੰ ਆਉਂਦਿਆਂ ਡਿੱਗ ਚੱਲੇ ਜੇ?
ਉਹ ਧੁੱਪੋਂ ਆਉਂਦਿਆਂ ਤੇ ਨਹੀਂ ਡਿੱਗਣਾ, ਸਰੀਕਾਂ ਸੁੱਟਣਾ ਹੀ ਸਾਨੂੰ। ਅੱਗੇ ਤਾਂ ਸੁੱਟਿਆ ਸੁੱਟਿਆ ਹੋਰ ਸੁੱਟਤਾ ਈ। ਗੋਰਾ ਬਾਹਰ ਚਲ ਗਿਆ ਈ।
ਕਿਉਂ, ਕੀ ਹੋਇਆ ਵਾ? ਗੋਰਾ ਬਾਹਰ ਚਲ ਗਿਆ?
ਆਹੋ।
ਕਿੱਦਣ ਦਾ?
ਕਿੱਦਣ ਦਾ ਤੇ ਮੈਨੂੰ ਵੀ ਨੀ ਪਤਾ, ਉਹ ਜਿਹੜੀ ਤੇਰੀ ਭੈਣ ਆਈ ਆ ਉਹਨੇ ਆਣ ਕੇ ਦੱਸਿਆ ਈ ਓ।
ਅੱਛਾ, ਇਹ ਅੱਗੇ ਜਾਣ ਡਈ ਸੀ ਉੱਧਰ ਨੂੰ, ਉੱਧਰੋਂ ਹੀ ਆਈ ਆ। ਮੈਂ ਕਿਹਾ ਕਿੰਨਾ ਟਾਈਮ ਲਾ ਆਈ ਉੱਧਰ, ਚਾਚੀ ਵੱਲ ਹੀ ਗਈ ਹੋਣੀ ਫਿਰ।
ਚਾਚੀ ਤੇ ਘਰ ਹੀ ਹੈ ਨਹੀਂ ਆ, ਚਾਚੀ ਤੇ ਕੀ ਪਤਾ ਕਿੱਥੇ, ਕਿਸੇ ਬਾਬੇ ਬੂਬੇ ਕੋ ਜਾਂਦੀ ਹੋਣੀ ਆ, ਜਿਹੜੀ ਉੱਥੇ ਜਾ ਕੇ ਬੈਠੀ ਰਹਿੰਦੀ ਆ। ਕੀ ਪਤਾ ਕੀ ਕਰਦੀ ਫਿਰਦੀ ਆ, ਸਾਡਾ ਹੀ ਮਾੜਾ ਕਰੀ ਜਾਂਦੀ ਤੇ ਆਪਣਾ ਉਹਦਾ ਚੰਗਾ ਹੋਈ ਜਾਣ ਡਿਆ ਵਾ। ਮੈਨੂੰ ਤੇ ਇਹ ਨੀ ਸਮਝ ਆਉਂਦੀ ਬਾਬਾ ਹੈ ਕਿਹੜਾ ਵਾ ਸਾਬੀ, ਅਸੀਂ ਵੀ ਜਾਈਏ ਉਹਦੇ ਕੋਲ।
ਬਾਬੇ ਕੋਲ ਜਾਣਾ?
ਆਹੋ, ਜਿਹੜਾ ਇਹ
ਉਹ ਹੱਦ ਹੋ ਗਈ ਆ, ਇਹੋ ਜਿਹੇ ਕੰਮ ਨਹੀਂ ਹੁੰਦੇ ਮੰਮੀ ਬਾਬਿਆਂ ਬੂਬਿਆਂ ਵਾਲੇ, ਕੋਈ ਨਹੀਂ ਏਦਾਂ ਦਾ ਕੰਮ ਹੁੰਦਾ। ਅਗਲਾ ਬੜੇ ਚਿਰ ਦੀ ਟਰਾਈ ਮਾਰਦਾ ਸੀ ਵੀ ਮੈਂ ਜਾਣਾ, ਬਾਹਰ ਜਾਣਾ ਹੈ, ਭੱਜਾ ਫਿਰਦਾ ਸੀ ਤਾਂ ਹੀ ਗਿਆ। ਹੁਣ ਮੈਂ ਘਰ ਹੀ ਬੈਠਾ ਰਹਿਣਾ, ਮੈਨੂੰ ਤੇ ਘਰੋਂ ਹੀ ਬਾਹਰ ਨਿਕਲਣ ਦਾ ਆਰਡਰ, ਤੇ ਮੈਂ ਬਾਹਰ ਕਿੱਦਾਂ ਚੱਲ ਜਾਊਂਗਾ?
ਘਰੋਂ ਨਿਕਲ ਵੀ ਕਿੱਦਾਂ ਜਾਣਾ ਸੀ? ਇੱਕ ਅਸੀਂ ਮੁਸੀਬਤ ਆਪਣੇ ਗਲ ਆਪ ਪਾਲੀ, ਨਹੀਂ ਤੇ ਕਿਸੇ ਨਾ ਕਿਸੇ ਬੰਨੇ ਸੈੱਟ ਹੋ ਹੀ ਜਾਣਾ ਸੀ।
ਆਹੋ, ਉਹ ਤੇ ਗੱਲ ਹੈਗੀ ਆ, ਪਰ ਸੈੱਟ ਕੀ ਹੋਣਾ ਮੰਮੀ, ਸਾਡੇ ਕੇਸ ਪਿਆ ਲੱਥਦਾ ਤੇ ਫੇਰ ਹੀ।
ਇਹੋ ਤੇ ਗੱਲ ਨੂੰ ਮੈਂ ਇਹੋ ਗੱਲ ਨੂੰ ਤੇ ਰੋਂਦੀ ਰਹਿੰਦੀ, ਕੋਸਦੀ ਰਹਿੰਦੀ ਵੀ ਆਹ ਕੰਮ ਅਸੀਂ ਕਿਹੜੇ ਵੇਲੇ ਘੜੀ ਬਿਨਾਂ ਜਿਹੜਾ ਕਰ ਲਿਆ ਵਾ।
ਮਾਰਿਆ ਤੇ ਉਹ ਕੰਮ ਨੇ ਆ। ਹੋਰ ਕੀ ਆ, ਉਹਦੇ ਕਰਕੇ ਕੰਮ ਸਾਰਾ ਖਰਾਬ ਹੋਇਆ, ਨਹੀਂ ਤੇ ਮੈਂ ਵੀ ਉਹਨੂੰ ਕਿਸੇ ਨਾ ਕਿਸੇ ਪਾਸੇ ਲੱਗੇ ਹੋਣਾ ਸੀ। ਉਹ ਚ ਚਾਚੀ ਦਾ ਕੀ ਕਸੂਰ ਆ, ਦੱਸ?
ਚਾਚੀ ਦਾ ਕਸੂਰ ਨਹੀਂ, ਹੋਰ ਕੀ ਆ? ਚਾਚੀ ਕਦੀ ਸਾਨੂੰ ਤੇ ਖੁਸ਼ੀ ਦੇ ਨਹੀਂ ਸਕੀ, ਆਪਣੀਆਂ ਖੁਸ਼ੀਆਂ ਦੱਸਦੀ ਤੇ ਸਾਡੇ ਉੱਤੇ ਜ਼ਖਮਾਂ ਤੇ ਹੋਰ ਲੂਣ ਧੂੜਦੀ ਓ।
ਮੰਮੀ, ਫੇਰ ਜੇ ਉਹ ਨਾ ਦੱਸਦੀ, ਫੇਰ ਵੀ ਤੁਸੀਂ ਕਹਿਣਾ ਸੀਗਾ ਵੀ ਸਾਨੂੰ ਦੱਸਿਆ ਨਹੀਂ।
ਆਪ ਥੋੜਾ ਦੱਸਿਆ ਸਾਨੂੰ, ਪੰਮ ਨੂੰ ਦੱਸਿਆ ਨਾ, ਪੰਮ ਦੱਸੂਗੀ ਉਹਨਾਂ ਨੂੰ। ਸਾਨੂੰ ਦੱਸ ਕੇ ਜਾਂਦੀ ਤੇ ਸਾਨੂੰ ਥੋੜਾ ਬਹੁਤਾ ਚਾਅ ਹੁੰਦਾ। ਸਾਨੂੰ ਥੋੜਾ ਦੱਸਿਆ, ਦੱਸਿਆ ਤੇ ਉਹਨੂੰ ਨਹੀਂ ਜਿਹੜੀ ਸਕੀ ਬਣਦੀ ਉਹਦੀ।
ਪਰ ਗੱਲ ਤੇ ਇਹ ਵੀ ਆ, ਓਦਾਂ ਦੱਸਣਾ ਤੇ ਚਾਹੀਦਾ ਚਾਚੀ ਨੂੰ, ਕਿਉਂਕਿ ਰਹਿੰਦੀ ਚਾਚੀ ਇੱਥੇ ਆ।
ਅਸੀਂ ਦੁਖੀ ਸੀ ਉਹਦੇ, ਜੇ ਕੁੜੀ ਗਈ ਤਦ ਨਹੀਂ ਦੱਸਿਆ, ਜੇ ਮੁੰਡਾ ਗਿਆ ਤਦ ਨਹੀਂ ਦੱਸਿਆ।
ਆਹੋ, ਆਪਾਂ ਕਿਹੜਾ ਜਹਾਜ਼ੋਂ ਫੜ ਕੇ ਲਾਹ ਲੈਣਾ ਸੀ, ਕੀ ਪਤਾ, ਮਰਜ਼ੀ ਅਗਲੀ ਦੀ ਮੰਮੀ, ਕੀ ਕਹਿ ਲੈਣਾ ਵਾ ਕਿਸੇ ਨੂੰ।
ਓਦਾਂ 24 ਘੰਟੇ ਇੱਥੇ ਰਹਿੰਦੀ ਆ ਤੇ ਏਦਾਂ ਨਹੀਂ ਦੱਸਿਆ ਗਿਆ? ਫੋਨ ਕਰਕੇ ਦੱਸ ਦਿੰਦੀ, ਛਿੱਤਰ ਵਰਗਾ ਫੋਨ ਫੜਿਆ ਉਹ ਦੱਸ ਦਿੰਦੀ।
ਉਹ ਨਹੀਂ ਮੰਮੀ, ਕਈ ਹੁਣ ਦੁਨੀਆ ਵੀ ਇਦਾਂ ਦੀ ਉਹ ਅੱਜ ਕੱਲ੍ਹ ਨਾ, ਕੰਮ ਜੇ ਗੁਪਤ ਗੁਪਤ ਹੀ ਕੰਮ ਕਰ ਲਓ ਤੇ ਗੱਲ ਬਣ ਜਾਂਦੀ ਆ, ਰੌਲੀ ਪਾਈਏ ਸਗੋਂ ਕੰਮ ਖਰਾਬ ਹੁੰਦਾ ਹੀ ਆ।
ਸਾਬੀ, ਤੂੰ ਹੈ ਹੀ ਭੋਲਾ ਵਾ, ਤੈਨੂੰ ਅਕਲ ਹੀ ਨਹੀਂ ਆਉਂਦੀ। ਤੂੰ ਸੋਚ, ਸ਼ਰੀਕ ਕਿੱਥੇ ਤੇ ਕਿੱਥੇ ਚੜ੍ਹ ਚੱਲੇ ਤੇ ਆਪ ਜਿਹੜਾ ਗੁੱਡੀ ਤੇ ਚੜੇ ਚੜੇ ਹੇਠਾਂ ਡਿੱਗ ਪਏ ਆ। ਇਹ ਵੇਖ, ਇਹ ਤੈਨੂੰ ਆਪਣੇ ਆਪ ਕਿਉਂ ਨਹੀਂ ਸਮਝ ਆਉਣ ਡਈ? ਆ ਜਿਹੜੇ ਜੋੜੇ ਹੀ ਚਾਰ ਆ, ਉਹ ਵੀ ਘਰ ਤੇ ਲੱਗ ਚੱਲੇ ਆ। ਜਿਹੜੇ ਰਹਿੰਦੇ ਆ ਮਾੜੇ ਮੋਟੇ 10-15 ਹਜ਼ਾਰ ਰਹਿੰਦਾ ਹੋਣਾ, ਉਹ ਵੀ ਉਹਨੇ ATM ਲੈ ਲਿਆ ਤੇ ਗਾੜੀ ਕੀ ਵਰਤਣਾ ਈ? ਇੰਨਾ ਪਤਾ ਤੈਨੂੰ?
ਉਹ ਚੱਲ ਘਰ ਤੇ ਲੱਗੇ, ਆਪਣਾ ਹੀ ਬਣਿਆ ਵਾ, ਬਗਾਨੇ ਦਾ ਥੋੜੀ ਬਣਿਆ ਵਾ।
ਆਪਣਾ ਤੇ ਉਦੋਂ ਬਣੂਗਾ ਜਦੋਂ ਤੇਰੇ ਪੁੱਤ ਨਾਂ ਹੋਊਗਾ। ਮੈਨੂੰ ਤੇ 24 ਘੰਟੇ ਟੈਨਸ਼ਨ ਹੀ ਇਹੋ ਲੱਗੀ ਰਹਿੰਦੀ ਆ। ਇਹ ਸੋਚ।
ਉਹ ਮੰਮੀ, ਮੇਰੀ ਸੁਣੋ ਗੱਲ, ਘਰ ਆਪਣਾ ਹੀ ਆ, ਕਿਤੇ ਨਹੀਂ ਇਹ ਨਾਲ ਲੈ ਕੇ ਚੱਲੀ। ਆਹੋ, ਜਦੋਂ ਇਹਨੂੰ ਹੀ ਨਾ ਛੱਡਿਆ ਆਪਾਂ ਤੇ ਘਰ ਇਹਨੇ ਕਿੱਥੇ ਲੈ ਕੇ ਜਾਣਾ ਵਾ? ਆਪਣਾ ਬਚਾਅ ਕਰੇ ਆਪਣਾ ਇਹ। ਘਰ ਲੱਭਦੀ ਆ।
ਆਪਣਾ ਬਚਾਅ ਇਹਦਾ ਹੋ ਹੀ ਜਾਂਦਾ ਵਾ, ਆਪਣਾ ਉਹਨੂੰ ਕੀ ਹੋਣਾ ਵਾ? ਚੰਗੀ ਭਲੀ ਹੱਟੀ ਕੱਟੀ ਆ, ਉਹਨੂੰ ਕੀ ਹੋਣ ਡਿਆ?
ਕੋਈ ਨਹੀਂ, ਜਿੱਦਣ ਹੱਟੀ ਕੱਟੀ ਮੈਂ ਸੁੱਟਤੀ ਨਾ, ਵੇਖੀਂ ਫੇਰ।
ਵੇਖੂੰਗੀ ਫੇਰ। ਇਹ ਗੱਲ ਮੈਨੂੰ ਆਖ ਹੀ ਦਿੰਨਾ ਵਾ, ਕਰਦਾ ਤੇ ਹੈ ਨਹੀਂ ਕੱਖ ਵੀ, ਆਖਣ ਹੀ ਜੋਗਾ ਵਾ।
ਜਾਓ, ਪਾਣੀ ਦਾ ਗਲਾਸ ਲਿਆਓ, ਨਾਲੇ ਰੁਪਈਆ 500 ਦਓ।
ਮਿਲ ਜਾਂਦਾ ਤੈਨੂੰ, 500 ਦੀ ਰੇਲ ਲੱਗੀ ਆ, 500 ਸੁੱਝਣ ਡਿਆ ਤੈਨੂੰ, ਮੈਨੂੰ ਮੌਤ ਪਈ ਆ।